ਤੁਸੀਂ ਅੱਜ ਤੱਕ ਨਹੀਂ ਦੇਖਿਆ ਹੋਣਾ ਗਾ ਕਿ ਜਿਹੜਾ ਚੂਹਾ ਖੁੱਡ ਦੇ ਵਿੱਚੋਂ ਮਿੱਟੀ ਕਿਵੇਂ ਬਾਹਰ ਕੱਢਦਾ। ਅਸੀਂ ਕੰਮ ਲੱਗੇ ਹੋਏ ਸੀਗੇ ਤਾਂ ਅਚਾਨਕ ਦੇਖਿਆ ਕਿ ਮਿੱਟੀ ਜਿਹੜੀ ਹੈ ਥੱਲਿਓਂ ਖੁੱਡ ਦੇ ਵਿੱਚੋਂ ਥੋੜ੍ਹੀ ਜਿਹੀ ਸਿੱਲ੍ਹੀ ਆ ਰਹੀ ਹੈ। ਤਾਂ ਅਸੀਂ ਦੇਖਿਆ ਵੀ ਲੱਗਦਾ ਹੈ ਚੂਹਾ ਜਿਹੜਾ ਆ ਲੱਗਿਆ ਹੋਇਆ ਖੁੱਡ ਖੱਟਣ। ਦੇਖ ਸਕਦੇ ਹੋ ਤੁਸੀਂ ਕਿਵੇਂ ਜਿਹੜਾ ਹੈ ਮਿੱਟੀ ਪਿੱਛੋਂ ਇਕੱਠੀ ਕਰਕੇ ਲਿਆਉਂਦਾ ਵਾ ਤੇ ਬਾਹਰ ਸਿੱਟ ਜਾਂਦਾ ਆ ਕੇ। ਹੁਣ ਅਸੀਂ ਸੋਚਿਆ ਵੀ ਇਹਦੀ ਵੀਡੀਓ ਸ਼ੂਟ ਕਰ ਲਈਏ। ਜਦੋਂ ਅਸੀਂ ਵੀਡੀਓ ਸ਼ੂਟ ਕਰਨ ਲੱਗੇ ਤਾਂ ਰਸਤੇ ਦੇ ਨਾਲ ਸੀਗਾ ਬਿਲਕੁਲ। ਅਸੀਂ ਦੇਖਿਆ ਵੀ ਇਹਦਾ ਚੈੱਕ ਕਰੀਏ ਵੀ ਇਹ ਪੈਰਾਂ ਦੇ ਨਾਲ ਮੂੰਹ ਇਹਦਾ ਅੱਗੇ ਨੂੰ ਹੁੰਦਾ ਕਿ ਪਿੱਛੇ ਨੂੰ ਹੁੰਦਾ, ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਮਿੱਟੀ ਬਾਹਰ ਕੱਢਦਾ। ਤਾਂ ਇਹਦਾ ਹਿਸਾਬ ਲਾਇਆ ਵੀ ਪਹਿਲਾਂ ਮਿੱਟੀ ਖੋਤਰਦਾ, ਇਕੱਠੀ ਕਰਦਾ ਸਾਰੀ, ਵਿੱਚੋਂ ਬਰੀਕ ਕਰਕੇ, ਫਿਰ ਇਹ ਮੂੰਹ ਅੱਗੇ ਨੂੰ ਇਹਦਾ ਮੂੰਹ ਹੁੰਦਾ ਵਾ ਖੁੱਡ ਵੱਲ ਨੂੰ ਬਾਹਰ ਨੂੰ, ਤੇ ਪਿੱਛੋਂ ਧੱਕੇ ਦੇ ਨਾਲ ਮਿੱਟੀ ਕੱਢਦਾ। ਹੁਣ ਜਦੋਂ ਇਹਨੂੰ ਇਹ ਪਤਾ ਲੱਗ ਗਿਆ ਕਿ ਮੇਰੀ ਵੀਡੀਓ ਬਣ ਰਹੀ ਆ, ਤਾਂ ਚੂਹਾ ਵੀ ਵਾਕਈ ਪੂਰਾ ਸ਼ਾਤਰ ਦਿਮਾਗ ਦਾ ਨਿਕਲਿਆ। ਇਹਨੇ ਬਾਹਰ ਆਉਣ ਦੀ ਬਜਾਏ ਮਿੱਟੀ ਅੰਦਰ ਹੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਕਾਫੀ ਸਮਾਂ ਜਿਹੜਾ ਮੋਬਾਈਲ ਪਿੱਛੇ ਕਰਕੇ ਉੱਤੇ ਰੱਖ ਦਿੱਤਾ ਇਹਦੀ ਖੁੱਡ ਦੇ ਉੱਪਰ ਕਿ ਚਲੋ ਕਦੇ ਤਾਂ ਬਾਹਰ ਆਊਗਾ, ਪਰ ਇਹਨੂੰ ਸਮਝ ਲੱਗ ਗਈ। ਕੁਛ ਉੱਥੇ ਆਵਾਜ਼ ਵੀ ਆ ਰਹੀ ਸੀ ਸਾਡੇ ਬੋਲਣ ਦੀ, ਹਿਲਜੁਲ ਵੀ ਹੋ ਰਹੀ ਸੀਗੀ। ਤਾਂ ਅਸੀਂ ਆਖਿਆ ਵੀ ਚਲੋ ਦੇਖਦੇ ਹਾਂ ਵੀ ਸ਼ਾਇਦ ਹੋ ਸਕਦਾ ਆ ਵੀ ਇਹ ਥੋੜ੍ਹੇ ਚਿਰ ਬਾਅਦ ਬਾਹਰ ਆਵੇ। ਤਾਂ ਤਕਰੀਬਨ ਆ ਤੁਸੀਂ ਦੇਖ ਸਕਦੇ ਹੋ ਹੁਣ ਇਹਨੇ ਕੀ ਸਕੀਮ ਲਾਈ ਹੈ, ਇਹ ਆਪ ਬਾਹਰ ਨਹੀਂ ਆ ਰਿਹਾ ਗਾ। ਹੁਣ ਜਿੰਨੀ ਮਿੱਟੀ ਹੈ ਸਾਰੀ ਇਕੱਠੀ ਕਰਕੇ ਆਪਣੇ ਖੁੱਡ ਦੇ ਅਗਲੇ, ਜਿਹੜਾ ਮੇਨ ਆਪਾਂ ਕਹਿ ਸਕਦੇ ਹਾਂ ਖੁੱਡ ਦਾ ਦਰਵਾਜ਼ਾ, ਉਹਦੇ ਵਿੱਚ ਇਕੱਠੀ ਕਰੀ ਜਾ ਰਿਹਾ, ਪਿੱਛੋਂ ਪੁੱਟ ਰਿਹਾ ਆ। ਤੇ ਵਾਕਈ ਚੂਹੇ ਜਿਹੜੇ ਆ ਬੜੇ ਸ਼ਾਤਰ ਦਿਮਾਗ ਹੁੰਦੇ ਆ, ਬੜੇ ਤੇਜ਼ ਦਿਮਾਗ ਹੁੰਦੇ ਆ, ਇਹਨਾਂ ਨੂੰ ਪਤਾ ਲੱਗ ਜਾਂਦਾ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸੱਪ ਨੂੰ ਆਵਾਜ਼ ਮਾਰੀਏ ਸੱਪ, ਤੇ ਸੱਪ ਨੂੰ ਸਮਝ ਆ ਜਾਂਦੀ ਕਿ ਮੇਰੇ ਲਈ ਆਵਾਜ਼ ਮਾਰ ਰਿਹਾ ਜਾਂ ਮੈਨੂੰ ਮਾਰਨ ਆ ਰਿਹਾ। ਇਸੇ ਤਰ੍ਹਾਂ ਹੁਣ ਇਹਨੂੰ ਪਤਾ ਲੱਗ ਗਿਆ, ਰਸਤੇ ਤੇ ਅਸੀਂ ਉੱਪਰ ਸੀਗੇ, ਪਰ ਇੱਕ ਉਸ ਤੋਂ ਬਾਅਦ ਇਹਨੇ ਦੁਬਾਰਾ ਜਿਹੜੀ ਇਹ ਮਿੱਟੀ ਬਾਹਰ ਨਹੀਂ ਸਿੱਟੀ, ਇਹ ਅੰਦਰ ਹੀ ਖੁੱਡ ਦੇ ਵਿੱਚ ਰਹਿ ਗਿਆ। ਅਸੀਂ ਕਾਫੀ ਸਮਾਂ ਵੇਟ ਕੀਤੀ, ਪਰ ਅਖੀਰੀ ਫਿਰ ਸਾਨੂੰ ਵੀਡੀਓ ਬੰਦ ਕਰਨੀ ਪੈ ਰਹੀ। ਅਸੀਂ ਸੋਚਿਆ ਕਿ ਹੁਣ ਇਹਨੂੰ ਸਮਝ ਆ ਚੁੱਕੀ ਹੈ ਵੀ ਅਸੀਂ ਖੁੱਡ ਦੇ ਉੱਪਰ ਬੈਠੇ ਹੋਏ ਹਾਂ, ਇਹ ਹੁਣ ਅੰਦਰੋਂ ਅੰਦਰ ਹੀ ਮਿੱਟੀ ਪੁੱਟ ਰਿਹਾ। ਤੁਸੀਂ ਦੇਖ ਸਕਦੇ ਹੋ ਚੂਹਾ ਕਿੰਨਾ ਚਲਾਕ ਹੈ।